Vaisakhi ਦੇ ਤਿਉਹਾਰ ਨੂੰ ਲੈ ਕੇ ਹਲਕਾ amritsar ਤੋਂ ਭਾਜਪਾ ਉਮੀਦਵਾਰ Taranjeet Singh Sandhu ਹਲਕਾ ajnala ਦੇ ਸਰਹੱਦੀ ਖੇਤਰ ਦੇ gurudwara ਬਾਬਾ ਗਮ ਚੁੱਕ ਵਿਖੇ ਹੋਏ ਨਤਮਸਤਕ। India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਭਾਜਪਾ ਦੇ ਵਿੱਚ ਸ਼ਾਮਿਲ ਹੋਣ ਵਾਲਿਆਂ ਸੰਬੰਧੀ sukhbir badal ਦੇ ਵੱਲੋਂ ਕੀਤੀ ਟਿੱਪਣੀ ਤੇ ਬੋਲੇ ਨੇ ਤਰਨਜੀਤ ਸਿੰਘ ਸੰਧੂ। ਉਹਨਾਂ ਕਿਹਾ ਕਿ ਰਾਜ ਕਰਨ ਸਮੇਂ ਮੈਡੀਕਲ ਸਹੂਲਤਾਂ ਨੂੰ ਸਹੀ ਨਹੀਂ ਕੀਤਾ ਤੇ ਗੱਲ ਕਰਦੇ ਨੇ ਡੀਐਨਏ ਟੈਸਟ ਕਰਾਉਣ ਦੀ। ਇਹਨਾਂ ਨੂੰ ਪਹਿਲਾਂ ਆਪਣੇ ਕੰਮ ਤੇ ਸੋਚਣਾ ਚਾਹੀਦਾ ਕਿ ਅਸੀਂ ਪੰਜਾਬ ਦੇ ਲਈ ਕੀ ਕੀਤਾ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਜਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਜਿਹੜੇ ਲੀਡਰਾਂ ਵੱਲੋਂ ਜਿਹੜੇ ਆ ਗੁਰਦੁਆਰਿਆਂ ਤੇ ਮੰਦਰਾਂ ਵਿੱਚ ਨਤਮਸਤਕ ਹੋਇਆ ਜਾ ਰਿਹਾ, ਉਸੇ ਤਰੀਕੇ ਨਾਲ ਹੀ ਜੇ ਭਾਜਪਾ ਦੀ ਗੱਲ ਕਰੀਏ ਤੇ ਭਾਜਪਾ amritsar ਹਲਕਾ ਤੋਂ ਜਿਹੜੇ ਨੇ Taranjeet Singh Sandhu, ਉਹ ਅੱਜ ਹਲਕਾ ajnala ਵਿੱਚ ਪਹੁੰਚੇ ਹੋਏ ਨੇ, ਜਿੱਥੇ ਕਿ ਉਹ ਸਰਹੱਦੀ ਖੇਤਰ ਦੇ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਏ ਨੇ ਬਾਬਾ ਗਮਚੁੱਕ ਵਿੱਚ, ਅਤੇ ਹੁਣ ਉਹ ਇੱਕ ਬਾਰਡਰ ਦਾ ਦੌਰਾ ਵੀ ਕਰਨ ਜਾ ਰਹੇ ਨੇ। ਸਾਡੇ ਨਾਲ ਇੱਥੇ ਤਰਨਜੀਤ ਸਿੰਘ ਸੰਧੂ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ BJP ਵੱਲੋਂ ਜਿਹੜਾ ਪਾਰਟੀ 'ਚ ਉਤਾਰਿਆ, ਅੱਜ ਤੁਸੀਂ ਪਹੁੰਚੇ ਹੋ ajnala ਦੇ ਲੋਕਾਂ ਨੂੰ ਮਿਲਣ ਪਹੁੰਚੇ ਹੋ।
ਅੱਜ ਇੱਕ ਬੜਾ ਖਾਸ ਦਿਨ ਹੈ ਆਪਣੇ Vaisakhi ਦੀ ਤੇ ਖਾਲਸਾ ਦਿਵਸ ਦੀ। ਸਾਰਿਆਂ ਭਰਾਵਾਂ ਤੇ ਭੈਣਾਂ ਨੂੰ ਬਹੁਤ-ਬਹੁਤ ਵਧਾਈ ਹੋਵੇ। ਅੱਜ ਤੁਸੀਂ ਦੇਖਿਆ ਇੱਥੇ ਕਿ ਇਤਿਹਾਸਿਕ ਗੁਰਦੁਆਰੇ ਤੇ ਇਤਿਹਾਸਿਕ ਮੰਦਿਰ 'ਚ ਦਰਸ਼ਨ ਮਿਲੇ ਨੇ, ਆਸ਼ੀਰਵਾਦ ਮਿਲਿਆ ਆ ਤੇ ਸਾਡਾ ਫੋਕਸ ਇਹੋ ਹੀ ਆ ਕਿ ਆਪਣੇ ਸ਼ਹਿਰ ਤੇ ਪਿੰਡਾਂ 'ਚ ਸੇਵਾ ਕਰਨੀ ਆ ਤੇ ਉਹਦੇ ਲਈ ਆਏ ਆ। ਤੁਸੀਂ ਆਪ ਹੀ ਦੱਸਿਆ ਕਿ ਹੁਣ ਬਾਰਡਰ ਦਾ ਵੀ ਏਰੀਆ ਦੇਖਣੇ ਨੇ, ਉੱਥੋਂ ਦੀਆਂ ਮੁਸ਼ਕਲਾਂ ਪਹਿਲਾਂ ਵੀ ਸੁਣੀਆਂ ਸੀ, ਹੁਣ ਵੀ ਸੁਣਨੀਆਂ। ਇੱਥੇ ਜਿਹੜੇ ਪਿਆਰ ਤੇ ਗਰਮਜੋਸ਼ੀ ਤੁਸੀਂ ਦੇਖੀ ਆ, ਇਹ ਅਸੀਂ ਇਕੱਠੇ ਹੋ ਕੇ ਮਿਲ ਕੇ ਇਸ ਇਲਾਕੇ ਦਾ ਤੇ amritsar ਦਾ ਡਿਵੈਲਪਮੈਂਟ ਕਰਨੀ ਆ।
ਸੰਧੂ ਸਾਹਿਬ, ਬੜੀਆਂ ਮੁਸ਼ਕਲਾਂ ਨੇ ਲੋਕਾਂ ਦੀਆਂ।
ਇਹੋ ਹੀ
ਜੇ ਸਰਹੱਦੀ ਖੇਤਰ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਤਾਰਾਂ ਤੋਂ ਜਿਹੜੇ ਪਾਰ ਜਾਣ ਵਾਲੇ ਕਿਸਾਨਾਂ ਦੀਆਂ ਕਾਫੀ ਮੁਸ਼ਕਲਾਂ ਨੇ, ਉਹਨਾਂ ਤੋਂ ਬੜੀਆਂ ਉਮੀਦਾਂ ਲਾਈਆਂ ਨੇ ਉਹਨਾਂ ਤੁਹਾਡੇ ਤੋਂ।
ਅਸੀਂ ਜਿੰਨੀਆਂ ਮੁਸ਼ਕਲਾਂ ਨੇ ਉਹ ਦਿੱਲੀ ਤੱਕ ਪਹੁੰਚਾਵਾਂਗੇ। ਦੇਖੋ, ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਜਿਹੜੇ ਵੀ ਇੱਥੇ ਨੇਤਾ ਰਹੇ ਨੇ ਉਹਨਾਂ ਨੇ ਕੁਝ ਪਹੁੰਚਾਇਆ ਨਹੀਂ ਤੇ ਕਰਵਾਇਆ ਨਹੀਂ। ਅਸੀਂ ਸਿਰਫ ਪਹੁੰਚਾਵਾਂਗੇ ਨਹੀਂ, ਕਰਵਾਵਾਂਗੇ ਵੀ। ਤੇ ਹੋਰ ਵੀ ਜਿਹੜੀਆਂ ਮੁਸ਼ਕਲਾਂ ਸਾਨੂੰ ਭਰਾ ਤੇ ਭੈਣ ਸਾਰੇ ਭਾਈਚਾਰੇ ਵਾਲੇ ਦੱਸਣਗੇ, ਅਸੀਂ ਉਹ ਬਿਲਕੁਲ ਜੋ ਵੀ ਸੈਂਟਰ ਹੈਲਪ ਕਰਦਾ ਆ। ਔਰ ਕਈ ਸਕੀਮਾਂ ਨੇ ਜਿਹੜੀਆਂ ਇੱਥੇ ਤੱਕ ਪਹੁੰਚੀਆਂ ਹੀ ਨਹੀਂ, ਵਿੱਚੋਂ ਹੀ ਖਾ ਪੀ ਗਏ ਨੇ, ਉਹ ਖਾਣਾ ਪੀਣਾ ਬੰਦ ਕਰਾਉਣਾ, ਕਿਉਂਕਿ ਅਸੀਂ ਇੱਥੇ ਸੇਵਾ ਕਰਕੇ ਆਏ ਹਾਂ ਔਰ ਮੇਰੇ ਫੈਮਿਲੀ ਨੇ, ਸਮੁੰਦਰੀ ਖਾਨਦਾਨ ਨੇ ਸੇਵਾ ਹੀ ਕੀਤੀ ਆ। ਤੇ ਮੈਂ ਵੀ ਦੇਖੋ ਆਪਣੀ ਚੰਗੀ ਤਕੜੀ ਨੌਕਰੀ ਖਤਮ ਕਰਕੇ ਵਾਪਸ ਸੇਵਾ ਕਰਨ ਆਇਆ। ਸੋ ਇਹ ਸੇਵਾ ਦਾ ਜਿਹੜਾ ਮਾਧਿਅਮ ਆ ਉਹ ਬੜਾ ਜ਼ਰੂਰੀ ਆ, ਤੇ ਸਾਨੂੰ ਪੋਲਿਟਿਕਸ 'ਚ ਬੰਦੇ ਚਾਹੀਦੇ ਜਿਹੜਾ ਲੋਕਾਂ ਦੀਆਂ ਪ੍ਰੋਬਲਮ ਸੋਲਵ ਕਰਨ, ਕ੍ਰੀਏਟ ਨਾ ਕਰਨ।
ਸੰਧੂ ਸਾਹਿਬ, ਇੱਕ ਗੱਲ ਹੋਰ ਤੁਹਾਨੂੰ ਲੱਗਾ ਸੀ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਵੱਲੋਂ ਨਾ ਜਿਹੜਾ ਇੱਕ ਕਮੈਂਟ ਕੀਤਾ ਗਿਆ ਕਿ ਜਿਹੜੇ ਭਾਜਪਾ ਵਿੱਚ ਸ਼ਾਮਲ ਹੋ ਰਹੇ ਉਹਨਾਂ ਦਾ ਡੀਐਨਏ ਟੈਸਟ ਹੋਣਾ ਚਾਹੀਦਾ।
ਦੇਖੋ ਯਾਰ, ਸੁਖਬੀਰ ਦੇ ਬਿਆਨ ਤੇ ਮੈਂ ਕੋਈ ਕਮੈਂਟ ਨਹੀਂ ਦੇਣਾ। ਇਹੋ ਜਿਹੀਆਂ ਗੱਲਾਂ ਤੇ ਡਾਇਵਰਟ ਕਰਦੀਆਂ। ਆਪਾਂ ਲੋਕਾਂ ਦੇ ਭਲੇ ਵੱਲ ਸੋਚੀਏ। ਡੀਐਨਏ ਟੈਸਟ ਦੀ ਪਹਿਲਾਂ ਇੱਥੇ ਮੈਡੀਕਲ ਫੈਸਿਲਿਟੀ ਤੇ ਕ੍ਰੀਏਟ ਕਰਵਾਈਏ। ਜਦੋਂ ਇੱਥੇ ਸਰਕਾਰਾਂ ਰਹੀਆਂ ਨੇ ਕੀ ਕੀਤਾ? ਇਹ ਡੀਐਨਏ ਟੈਸਟ ਬਾਅਦ ਚ ਹੋਣਗੇ, ਪਹਿਲੇ ਆਮ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਕਰੀਏ।
ਠੀਕ, ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਅਸੀਂ ਇੱਥੇ ਤਰਨਜੀਤ ਸਿੰਘ ਸੰਧੂ ਪਹੁੰਚੇ ਨੇ, ਜੋ ਕਿ ਭਾਜਪਾ ਤੋਂ ਉਮੀਦਵਾਰ ਨੇ ਹਲਕਾ amritsar ਤੋਂ। ਅੱਜ ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਪੰਜਾਬ ਦੀਆਂ ਮੁਸ਼ਕਲਾਂ ਵੇਖਣੀਆਂ ਚਾਹੀਦੀਆਂ ਨੇ, ਫਿਰ ਡੀਐਨਏ ਜਿਹੜੇ ਟੈਸਟ ਕਰਾਉਣੇ ਚਾਹੀਦੇ ਨੇ। ਜੇ ਡੀਐਨਏ ਟੈਸਟ ਕਰਾਉਣੇ ਤੇ ਉਹਨਾਂ ਵਾਸਤੇ ਕੋਈ ਮੈਡੀਕਲ ਸੁਵਿਧਾ ਜਿਹੜੀਆਂ ਸੇਵਾਵਾਂ ਨੇ ਉਹ ਵੀ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਬਾਕੀ ਤੁਸੀਂ ਜੁੜੋ ਇਦਾਂ ਹੀ India News Punjab ਦੇ ਨਾਲ।